ਹਾਂਜੀ, ਪੰਜਾਬੀ ਗਿਆਨ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ Punjab TET paper one two U G C NET paper Punjabi ਵਿਆਕਰਨ ਦੇ ਬਹੁਤ ਮਹੱਤਵਪੂਰਨ ਪ੍ਰਸ਼ਨ ਹੱਲ ਕਰਾਂਗੇ। ਇਸ ਕਰਕੇ ਸਾਰੇ ਦੋਸਤ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਵੀਡੀਓ ਦੇਖਣ ਤੋਂ ਪਹਿਲਾਂ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਚੈਨਲ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝਾ ਕਰੋ ਤਾਂ ਕਿ ਹਰੇਕ ਤੱਕ ਆਪਣੀ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਪ੍ਰਸ਼ਨ ਬਾਹਠ, ਵਾਕ ਵਿੱਚ ਦੋ ਬਿੰਦੀ ਡੈਸ਼ ਦੀ ਵਰਤੋਂ ਕਦੋਂ ਕੀਤੀ ਜਾਂਦੀ ਹੈ? ਹਾਂਜੀ, ਇਹਦਾ ਉੱਤਰ ਆਊਗਾ ਡੀ, ਵੇਰਵਾ ਦੇਣ ਲਈ। ਤਰੇਹਠ, ਦੁਆਬੀ ਭਾਸ਼ਾ ਦਾ ਇਲਾਕਾ ਕਿਹੜੇ ਦੋ ਦਰਿਆਵਾਂ ਦਾ ਇਲਾਕਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਬੀ, ਸਤਲੁਜ ਤੇ ਬਿਆਸ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਚੌਂਹਠ, ਵਰਤਮਾਨ ਵਿੱਚ ਪੰਜਾਬੀ ਵਰਣਮਾਲਾ ਵਿੱਚ ਫਾਰਸੀ ਦੀਆਂ ਧੁਨੀਆਂ ਨੂੰ ਮਿਲਾ ਕੇ ਕੁੱਲ ਕਿੰਨੇ ਅੱਖਰ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਇਕਤਾਲੀ, ਡੀ, ਕੁੱਲ ਇਕਤਾਲੀ ਧੁਨੀਆਂ ਨੇ। ਪੈਂਹਠ, ਅੱਧਕ ਦੀ ਵਰਤੋਂ ਕਿੱਥੇ ਕੀਤੀ ਜਾਂਦੀ ਹੈ? ਇਹਦਾ ਉੱਤਰ ਹੈ ਜੀ ਬੀ, ਬਲ ਅਤੇ ਦੁੱਤ ਅੱਖਰਾਂ ਨਾਲ। ਦੁੱਤ ਅੱਖਰ ਹੈਗੇ ਨੇ ਤਿੰਨ, ਹਾਹਾ, ਰਾਰਾ ਤੇ ਵਾਵਾ। ਉਸ ਤੋਂ ਬਾਅਦ ਛਿਆਹਠ, ਕਾਲ ਤੋਂ ਕੀ ਭਾਵ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਏ, ਕਿਰਿਆ ਦਾ ਕੋਈ ਕੰਮ ਹੋਣਾ। ਸਤਾਹਠ, ਹੇਠ ਲਿਖਿਆਂ ਵਿੱਚੋਂ ਲਗਾਖਰ ਕਿਹੜੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਸੀ, ਬਿੰਦੀ, ਟਿੱਪੀ, ਅੱਧਕ, ਇਹ ਤਿੰਨ ਲਗਾਖਰ ਨੇ। ਲਗਾਖਰ ਹੁੰਦੇ ਨੇ ਜਿਹੜੇ ਲਗਾਂ ਅਤੇ ਅੱਖਰਾਂ ਦੇ ਨਾਲ ਚਿੰਨ੍ਹ ਵਰਤੇ ਜਾਂਦੇ ਨੇ, ਉਹਨਾਂ ਨੂੰ ਲਗਾਖਰ ਕਿਹਾ ਜਾਂਦਾ। ਅਠਾਹਠ, ਹੇਠ ਲਿਖਿਆਂ ਵਿੱਚੋਂ ਸਘੋਸ਼ ਅਲਪਪ੍ਰਾਣ ਵਿਅੰਜਨ ਕਿਹੜੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਬੀ, ਬੱਬਾ, ਦੱਦਾ ਤੇ ਡੱਡਾ। ਅਗਲਾ ਉਣੱਤਰ, ਦੁੱਤ ਅੱਖਰ ਕਿਹੜੇ ਹੁੰਦੇ ਹਨ? ਹਾਂਜੀ, ਇਹਦਾ ਉੱਤਰ ਹੈ ਡੀ, ਅੱਧੇ ਰੂਪ ਵਿੱਚ ਕਿਸੇ ਪੂਰੇ ਅੱਖਰ ਦੇ ਪੈਰ ਵਿੱਚ ਲਿਖੇ ਜਾਣ ਵਾਲੇ। ਜਿਹੜੇ ਦੂਜੇ ਅੱਖਰਾਂ ਦੇ ਪੈਰ ਦੇ ਵਿੱਚ ਲਿਖੇ ਜਾਂਦੇ ਨੇ, ਉਹਨਾਂ ਨੂੰ ਦੁੱਤ ਅੱਖਰ ਆਖਦੇ ਨੇ। ਇਹ ਹੈਗੇ ਨੇ ਹਾਹਾ, ਰਾਰਾ, ਵਾਵਾ।
ਅਗਲਾ ਸੱਤਰ, ਕਾਵਾਂ ਦੇ ਆਖੇ ਡੈਸ਼ ਨਹੀਂ ਮਰਦੇ ਅਖਾਣ ਨੂੰ ਪੂਰਾ ਕਰੋ। ਹਾਂਜੀ, ਇਸ ਅਖਾਣ ਦੇ ਵਿੱਚ ਆਊਗਾ ਢੋਰ, ਬੀ। ਕਾਵਾਂ ਦੇ ਆਖੇ ਢੋਰ ਨਹੀਂ ਮਰਦੇ। ਉਸ ਤੋਂ ਬਾਅਦ ਇਕਹੱਤਰ, ਭਾਸ਼ਾ ਕੀ ਹੈ? ਹਾਂਜੀ, ਇਹਦਾ ਉੱਤਰ ਹੈ ਏ, ਚਿੰਨ੍ਹ ਰੂਪ। ਉਸ ਤੋਂ ਬਾਅਦ ਬਹੱਤਰ, ਬਾਹਰ ਤੇ ਬਹਾਰ ਵਿੱਚ ਕਿਸ ਤਰ੍ਹਾਂ ਦਾ ਅੰਤਰ ਹੈ? ਹਾਂਜੀ, ਇਹਦੇ ਵਿੱਚ ਅੰਤਰ ਹੈਗਾ ਸੁਰ ਦਾ, ਸੋ ਇਸ ਕਰਕੇ ਇਹਦਾ ਉੱਤਰ ਆਊਗਾ ਬੀ। ਤਿਹੱਤਰ, ਹੇਠ ਲਿਖਿਆਂ ਵਿੱਚੋਂ ਮਲਵਈ ਉਪਭਾਸ਼ਾ ਦਾ ਖੇਤਰ ਕਿਹੜਾ ਹੈ? ਇਹਦਾ ਉੱਤਰ ਆਊਗਾ ਜੀ ਬੀ, ਫਿਰੋਜ਼ਪੁਰ। ਚੁਹੱਤਰ, ਸਮਾਸੀ ਸ਼ਬਦਾਂ ਦੀ ਸੰਰਚਨਾ ਕਿਵੇਂ ਹੁੰਦੀ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਏ, ਦੋ ਮੁਕਤ ਜਾਂ ਬੰਧੇਜੀ ਸ਼ਬਦ ਰੂਪਾਂ ਨਾਲ। ਜਦੋਂ ਦੋ ਅਲੱਗ-ਅਲੱਗ ਸ਼ਬਦਾਂ ਨੂੰ ਜੋੜ ਕੇ ਇੱਕ ਸ਼ਬਦ ਬਣਦਾ, ਜਿਵੇਂ ਭੇਡ ਚਾਲ, ਹੱਥ ਕੜੀ। ਠੀਕ ਹੈ ਜੀ। ਉਸ ਤੋਂ ਬਾਅਦ ਪਝੱਤਰ, ਕੋ ਨਾ ਚੱਲੀ ਬਾਬਾ ਤਿਹਾਈ ਕੀ ਹੈ? ਇਹਦਾ ਉੱਤਰ ਆਊਗਾ ਜੀ ਸੀ, ਅਖਾਣ। ਛਿਹੱਤਰ, ਪੜਨਾਂਵ ਕਿੰਨੀ ਤਰ੍ਹਾਂ ਦੇ ਹੁੰਦੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਡੀ, ਛੇ ਤਰ੍ਹਾਂ ਦੇ। ਹਾਂਜੀ, ਸਤੱਤਰ, ਪਠਿਆਰਾ ਦਾ ਇਸਤਰੀ ਲਿੰਗ ਕੀ ਹੈ? ਹਾਂਜੀ, ਇਹਦਾ ਇਸਤਰੀ ਲਿੰਗ ਆਊਗਾ ਪਠਿਆਰਨ, ਸੀ। ਉਸ ਤੋਂ ਬਾਅਦ ਅਠੱਤਰ, ਤਦਭਵ ਸ਼ਬਦ ਕਿਹੜੇ ਹੁੰਦੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਸੀ, ਭਾਸ਼ਾ ਦੀ ਧੁਨੀ ਵਿਉਂਤ ਅਨੁਸਾਰ ਗ੍ਰਹਿਣ ਕੀਤੇ ਜਾਣ ਵਾਲੇ, ਜਿਵੇਂ ਟੈਕਨੋਲੋਜੀ, ਇਹ ਇੱਕ ਕੀ ਹੈ? ਤਦਭਵ ਸ਼ਬਦ ਹੈ। ਜਿਹੜੇ ਤਤਸਮ ਹੁੰਦੇ ਨੇ ਉਹ ਹੁੰਦੇ ਨੇ ਜਿਵੇਂ ਸੇਮ ਕਿਸੇ ਭਾਸ਼ਾ ਦਾ ਸ਼ਬਦ ਆਪਣੀ ਭਾਸ਼ਾ 'ਚ ਲੈ ਕੇ ਆਉਣਾ, ਉਹਨੂੰ ਬੋਲਦੇ ਨੇ ਤਤਸਮ। ਜੇ ਉਰੇ ਤਤਸਮ ਹੁੰਦਾ ਤਾਂ ਉਹਦਾ ਉੱਤਰ ਆਉਣਾ ਸੀ ਡੀ, ਭਾਸ਼ਾ ਦੇ ਮੌਲਿਕ ਰੂਪ ਵਿੱਚ ਗ੍ਰਹਿਣ ਕੀਤੇ ਜਾਣ ਵਾਲੇ। ਇੱਥੇ ਪੁੱਛਿਆ ਗਿਆ ਤਦਭਵ, ਇਸ ਕਰਕੇ ਇਹਦਾ ਉੱਤਰ ਆਊਗਾ ਸੀ, ਭਾਸ਼ਾ ਦੀ ਧੁਨੀ ਵਿਉਂਤ ਅਨੁਸਾਰ ਗ੍ਰਹਿਣ ਕੀਤੇ ਜਾਣ ਵਾਲੇ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਉਨਾਸੀ, ਕਿਹੜੀਆਂ ਧੁਨੀਆਂ ਦੇ ਉਚਾਰਨ ਸਮੇਂ ਜੀਭ ਦੀ ਸਥਿਤੀ ਤੇ ਉਚਾਈ ਦਾ ਮੁੱਖ ਮਹੱਤਵ ਹੁੰਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਸਵਰ, ਬੀ।
ਅੱਸੀ, ਹੇਠ ਦਿੱਤੇ ਸ਼ਬਦਾਂ ਵਿੱਚੋਂ ਅਵਿਕਾਰੀ ਸ਼ਬਦ ਕਿਹੜੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਏ, ਨੇ, ਨੂੰ। ਇਹ ਉਹ ਸ਼ਬਦ ਹੁੰਦੇ ਨੇ ਜਿਨ੍ਹਾਂ ਦੀ ਵਿਆਕਰਨਿਕ ਸਥਿਤੀ ਵਿੱਚ ਕੋਈ ਪਰਿਵਰਤਨ ਨਹੀਂ ਹੁੰਦਾ। ਜਿਹੜੇ ਸ਼ਬਦ ਵਿਆਕਰਨਿਕ ਸਥਿਤੀ ਦੇ ਅਨੁਸਾਰ ਬਦਲ ਜਾਂਦੇ ਨੇ, ਜਿਵੇਂ ਦੀਆਂ, ਆਈਆਂ, ਤੁਹਾਡੀਆਂ, ਸਾਡੀਆਂ, ਗਿਆ, ਤੁਹਾਡੇ, ਇਹ ਹੈਗੇ ਨੇ ਵਿਕਾਰੀ ਸ਼ਬਦ। ਜਦੋਂ ਪੁੱਛਿਆ ਜਾਵੇ ਅਵਿਕਾਰੀ, ਅਵਿਕਾਰੀ ਸ਼ਬਦ ਉਹ ਹੁੰਦੇ ਨੇ ਜਿਨ੍ਹਾਂ ਦੀ ਵਿਆਕਰਨਿਕ ਸਥਿਤੀ ਦੇ ਵਿੱਚ ਕੋਈ ਪਰਿਵਰਤਨ ਨਹੀਂ ਆਉਂਦਾ। ਇਸ ਕਰਕੇ ਨੇ ਤੇ ਨੂੰ ਅਵਿਕਾਰੀ ਸ਼ਬਦ ਨੇ। ਉਸ ਤੋਂ ਬਾਅਦ ਇਕਿਆਸੀ, ਭਾਸ਼ਾ ਦੀ ਛੋਟੀ ਤੋਂ ਛੋਟੀ ਅਰਥਹੀਨ ਇਕਾਈ ਕਿਹੜੀ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਡੀ, ਧੁਨੀ। ਜੇ ਪੁੱਛਿਆ ਜਾਵੇ ਭਾਸ਼ਾ ਦੀ ਛੋਟੀ ਤੋਂ ਛੋਟੀ ਸਾਰਥਕ ਇਕਾਈ ਕਿਹੜੀ ਹੈ, ਤਾਂ ਆਊਗਾ ਸ਼ਬਦ। ਇੱਥੇ ਪੁੱਛਿਆ ਅਰਥਹੀਨ ਇਕਾਈ ਕਿਹੜੀ ਹੈ, ਤਾਂ ਇਹਦਾ ਉੱਤਰ ਆਊਗਾ ਜੀ ਧੁਨੀ। ਕਈ ਵਾਰੀ ਪ੍ਰਸ਼ਨ ਇਹ ਪੁੱਛਿਆ ਜਾਂਦਾ, ਭਾਸ਼ਾ ਦੀ ਸਭ ਤੋਂ ਵੱਡੀ ਇਕਾਈ ਕਿਹੜੀ ਹੈ, ਤਾਂ ਉਹਦਾ ਉੱਤਰ ਆਊਗਾ ਜੀ ਵਾਕ। ਇਹ ਚੀਜ਼ਾਂ ਨੂੰ ਯਾਦ ਰੱਖਿਓ। ਉਸ ਤੋਂ ਬਾਅਦ ਬਿਆਸੀ, ਪੰਜਾਬੀ ਵਿੱਚ ਤੱਤਾ, ਥੱਥਾ, ਦੱਦਾ ਕਿਹੜੀਆਂ ਧੁਨੀਆਂ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਸੀ, ਦੰਤੀ। ਦੰਤੀ ਧੁਨੀਆਂ ਉਹ ਹੁੰਦੀਆਂ ਨੇ ਜਿਨ੍ਹਾਂ ਧੁਨੀਆਂ ਨੂੰ ਉਚਾਰਨ ਸਮੇਂ ਸਾਡੀ ਜੀਭ ਦੰਦਾਂ ਦੇ ਨਾਲ ਲੱਗਦੀ ਹੈ। ਹੁਣ ਇਹਨੂੰ ਬੋਲ ਕੇ ਦੇਖੋ, ਤੱਤਾ, ਥੱਥਾ, ਦੱਦਾ। ਜਦੋਂ ਆਪਾਂ ਇਹਨਾਂ ਧੁਨੀਆਂ ਨੂੰ ਬੋਲਦੇ ਹਾਂ, ਸਾਡੀ ਜੀਭ ਦੰਦਾਂ ਦੇ ਨਾਲ ਲੱਗਦੀ ਹੈ ਅੰਦਰਲੀ ਸਾਈਡ ਤੋਂ, ਉਹਨੂੰ ਕਿਹਾ ਜਾਂਦਾ ਦੰਤੀ ਧੁਨੀਆਂ। ਉਸ ਤੋਂ ਬਾਅਦ ਤਰਿਆਸੀ, ਪੰਜਾਬੀ ਵਿੱਚ ਵਾਕਾਂ ਦੀ ਤਰਤੀਬ ਕਿਵੇਂ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਏ, ਕਰਤਾ, ਕਰਮ, ਕਿਰਿਆ। ਜਿਹੜੇ ਆਪਣੇ ਵਾਕ ਨੇ ਉਹਨਾਂ ਦੀ ਤਰਤੀਬ ਦੇ ਵਿੱਚ ਪਹਿਲਾਂ ਕਰਤਾ ਆਉਂਦਾ, ਫਿਰ ਕਰਮ ਆਉਂਦਾ, ਫਿਰ ਕਿਰਿਆ ਆਉਂਦੀ ਹੈ। ਉਸ ਤੋਂ ਬਾਅਦ ਚੁਰਾਸੀ, ਸ਼ੀਲਾ ਬਹੁਤ ਸੋਹਣਾ ਗਾਉਂਦੀ ਹੈ ਵਾਕ ਵਿੱਚ ਸੋਹਣਾ ਕਿਸ ਸ਼ਬਦ ਸ਼੍ਰੇਣੀ ਵਿੱਚ ਆਉਂਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਏ, ਵਿਸ਼ੇਸ਼ਣ। ਸ਼ੀਲਾ ਗਾਉਂਦੀ ਹੈ, ਕਿਹੋ ਜਿਹਾ ਗਾਉਂਦੀ ਹੈ? ਬਹੁਤ ਸੋਹਣਾ ਗਾਉਂਦੀ ਹੈ। ਬਹੁਤ ਸੋਹਣਾ ਤਾਂ ਹੋ ਗਿਆ ਕਿਰਿਆ ਵਿਸ਼ੇਸ਼ਣ। ਜਦੋਂ ਪੁੱਛਿਆ ਉਹਨਾਂ ਨੇ ਵੀ ਸੋਹਣਾ ਗਾਉਂਦੀ ਹੈ, ਤਾਂ ਇਹ ਇਹਦਾ ਉੱਤਰ ਆਊਗਾ ਵਿਸ਼ੇਸ਼ਣ। ਅੱਗੇ ਹੈਗਾ ਪਚਾਸੀ, ਮੇਜ਼ ਉੱਪਰ ਪੁਸਤਕਾਂ ਪਈਆਂ ਹਨ, ਇਸ ਵਾਕ ਵਿੱਚ ਮੇਜ਼ ਉੱਪਰ ਦਾ ਕਾਰਕ ਕਿਹੜਾ ਹੈ? ਸਭ ਤੋਂ ਪਹਿਲਾਂ ਤਾਂ ਇਹ ਯਾਦ ਰੱਖਿਓ ਵੀ ਕਾਰਕ ਕਿੰਨੇ ਤਰ੍ਹਾਂ ਦਾ ਹੁੰਦਾ।
ਕਾਰਕ ਦੀਆਂ ਅੱਠ ਕਿਸਮਾਂ ਹੁੰਦੀਆਂ ਨੇ, ਯਾਦ ਰੱਖਿਓ। ਹੁਣ ਇੱਥੇ ਪੁੱਛਿਆ ਗਿਆ, ਮੇਜ਼ ਉੱਪਰ ਪੁਸਤਕਾਂ ਪਈਆਂ ਹਨ, ਇਸ ਵਾਕ ਵਿੱਚ ਮੇਜ਼ ਉੱਪਰ ਦਾ ਕਾਰਕ ਕਿਹੜਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਸੰਪਰਦਾਨ ਕਾਰਕ। ਹਾਂਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰੋ। ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਹੋਰ ਦੋਸਤਾਂ ਮਿੱਤਰਾਂ ਨੂੰ ਵੀ ਭੇਜੋ ਤਾਂ ਕਿ ਕਿਸੇ ਦਾ ਭਲਾ ਹੋ ਜੇ। ਬਹੁਤ ਬਹੁਤ ਧੰਨਵਾਦ।